ਅਿਕਨਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਤਾਰੀਵਾਲ ਦੇ ਇਤਿਹਾਸਿਕ ਗੁਰਦੁਆਰਾ ਬੁਰਜ ਸਾਹਿਬ ਦੇ ਬਾਹਰ ਚੱਲ ਰਹੇ ਦੌਰਜਤਾ ਮਿਕਸ ਮਾਗਮ ਦੇ ਦੌਰਾਨ ਖੂਨਦਾਨ ਕੈਂਪ ਲਗਾਇਆ ਜਿਸ ਮੋਕੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਆਮ ਲੋਕਾਂ ਨੇ ਖੂਨਦਾਨ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਜੋ ਸਮਾਗਮ ਚੱਲ ਰਿਹਾ ਹੈ ਇਹ ਆਜ ਵਾਰੀ ਤੀਸਰਾ ਸਮਾਗਮ ਹੈ ਇਹ ਸਮਾਗਮ ਹੈ ਨਾਨਕ ਸਾਈ ਕੈਲੰਡਰ ਅਨੁਸਾਰ ਆਪਣੇ ਸਮਾਗਮ ਕਰਾਉਣੇ ਚਲਾਉਣੇ ਸੰਗਤ ਨੂੰ ਅਵੇਅਰ ਕਰਨਾ ਸੰਗਤ ਨੂੰ ਸੰਦੇਸ਼ ਦੇਣਾ ਕਿ ਸਾਧ ਸੰਗਤ ਜੀਓ ਜੋ ਗੁਰਨਾਨਕ ਸਾਹਿਬ ਦੇ ਧੀਆਂ ਪੁੱਤਾਂ ਦਾ ਜੋ ਨਵਾਂ ਸਾਲ ਆ ਉਹ ਇੱਕ ਚੇਤਰ ਹੈ ਜਿਵੇਂ ਸੰਮਤ 556 ਨੂੰ ਕੱਲ ਨੂੰ ਆਹ ਫਤਿਹ ਬੁਲਾਉਣੇ ਆ ਗੁਨਾਹਾਂ ਦੀ ਮਾਫੀ ਮੰਗ ਲੈਣੀ ਆ ਤੇ ਸੰਮਤ 557 ਦੀ ਆਮਦ ਤੇ ਗੁਰੂ ਵਗੇ ਅਰਦਾਸਾ ਕਰਨੀਆਂ ਸੱਚੇ ਪਾਤਸ਼ਾਹ ਇਹ ਨਵਾਂ ਸਾਲ ਤੇਰੇ ਗੁਣ ਗਾਉਂਦਿਆਂ ਤੇਰੇ ਚਰਨ ਪਰਸਦਿਆਂ ਪਰਪਕਾਰੀ ਕਾਰਜ ਕਰਦਿਆਂ ਬਤੀਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਤਰਨਜੀਤ ਸਿੰਘ ਨਮਾਣਾ ਲੋਕ ਸੇਵਾਦਾਰ ਪਾਈਕਣੀਆਂ ਜੀ ਮਿਸ਼ਨ ਸੇਵਾ ਸੁਸਾਇਟੀ ਸੋ ਪਹਿਲਾ ਸਭ ਤੋਂ ਪਹਿਲਾ ਤਾਂ ਮੈਂ ਗੁਰਨਾਣਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਵੱਸਦੀ ਸੰਗਤਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਖਾਲਸੇ ਦਾ 557ਵਾਂ ਨਵਾਂ ਸਾਲ ਜੋ ਕੱਲ ਨੂੰ ਸ਼ੁਰੂ ਹੋਣ ਜਾ ਰਿਹਾ ਸੋ ਇਸ ਮੌਕੇ ਤੇ ਬਹੁਤ ਵੱਡਾ ਉਪਰਾਲਾ ਕੀਤਾ ਨਾਨਕ ਸ਼ਾਈ ਸਿੱਖ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਮਾਨ ਤੇ ਉਹਨਾਂ ਦੇ ਸਰਪ੍ਰਸਤ ਬਾਬਾ ਦਰਬਾਰ ਸਿੰਘ ਤੇ ਸਮੁੱਚੀ ਟੀਮ ਨੇ ਇਹ ਪਹਿਲ ਕਦਮੀ ਕਰਦੇ ਹੋਏ ਪਿਛਲੇ ਸਾਲ ਤੋਂ ਇਹ ਵੱਡੇ ਪੱਧਰ ਤੇ ਜੋ ਮਨਾਣਾ ਸ਼ੁਰੂ ਕੀਤਾ ਇਹ ਬਹੁਤ ਜ਼ਰੂਰੀ ਸੀ ਸੋ ਸਮੁੱਚੀ ਕੌਮ ਨੂੰ ਜਿਸ ਤਰ੍ਹਾਂ ਅਸੀਂ ਨਵਾਂ ਸਾਲ 1 ਜਨਵਰੀ ਮਨਾਉਂਦੇ ਆ 2025 ਚੱਲ ਰਿਹਾ ਸੋ ਸਿੱਖ ਕੌਮ ਦਾ 557ਵਾਂ ਸਾਲ ਜੋ ਚੇਤ ਦੇ ਮਹੀਨੇ ਸ਼ੁਰੂ ਹੁੰਦਾ ਕੱਲ ਸ਼ੁਰੂ ਹੋਣ ਜਾ ਰਿਹਾ ਹੈ ਸੋ ਇਸ ਵੱਡੇ ਪੱਧਰ ਦੇ ਕੌਮੀ ਪੱਧਰ ਤੇ ਨੂੰ ਮਨਾਇਆ ਜਾਣਾ ਚਾਹੀਦਾ ਇਸ ਮੌਕੇ ਤੇ ਨਾਨਕਸ਼ਹੀ ਸਿੱਖ ਸੇਵਾ ਸੁਸਾਇਟੀ ਨੇ ਹੋਰ ਵੱਡਾ ਉਪਰਾਲਾ ਕੀਤਾ ਕਿ ਸਾਡੇ ਸਹਿਯੋਗ ਦੇ ਨਾਲ ਇੱਥੇ ਅੱਜ ਮਨੁੱਖਤਾ ਦੇ ਭਲੇ ਲਈ ਮਹਾਨ ਖੂਨਦਾਨ ਕੈਂਪ ਲਾਇਆ ਹੈ ਇੱਥੇ ਜਿੰਨਾ ਵੀ ਖੂਨ ਇਕੱਤਰ ਕੀਤਾ ਜਾਣਾ ਉਹ ਲੋੜਵੰਦਾਂ ਨੂੰ ਨਿਸ਼ਕਾਮ ਰੂਪ ਦੇ ਵਿੱਚ ਲੈ ਕੇ ਦਿੱਤਾ ਜਾਵੇਗਾ ਇੱਥੇ ਦੀ ਸੰਗਤਾਂ ਨੂੰ ਪੰਜਾਬ ਦੇ ਵਿੱਚ ਕਿਤੇ ਵੀ ਖੂਨ ਦੀ ਲੋੜ ਹੋਵੇ ਉਹ ਨਾਨਕ ਸ਼ਹੀਦ ਸਿੱਖ ਸੇਵਾ ਸੁਸਾਇਟੀ ਦੇ ਸਮੁੱਚੀ ਟੀਵੀ ਦੇ ਨਾਲ ਸੰਪਰਕ ਕਰਕੇ ਕਿਸੇ ਵੀ ਤੁਸੀਂ ਲੋੜਵੰਦੀ ਜ਼ਿੰਦਗੀ ਬਚਾ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਿੰਘ ਨਾਂ ਵੱਡੇ ਘੁਮਣ ਮੇਰਾ ਪਿੰਡ ਆ ਨਿਸ਼ਕਾਮ ਕਿਤੇ ਜਥੇ ਵਾਲੇ ਬਾਸਾੜੇ ਕੋ ਬਾਸ ਚਲਾਉਂਦਾ ਮੈਂ ਸੇਵਾ ਬਖਸ਼ੀ ਮਾਲਕ ਨੇ ਗੁਰਕੜੀਆਂ ਵਾਲੇ ਪਾਸੇ ਕੋ 14 15 ਆ ਰਹੀ ਹੋ ਗਿਆ ਨਾ ਗਿਣਤੀ ਕੋਈ ਨਹੀਂ ਵਾਧੀ ਹੋ ਘਟ ਨਹੀਂਗਾ ਵਧੀਆ ਖੂਨ ਤੇ ਇੰਜ ਬਹੁਤ ਜ਼ਿਆਦਾ ਫਾਇਦੇ ਆ ਬਹੁਤ ਵਧੀਆ ਗੱਲ ਆ ਨਵਾਂ ਖੁੰਡੇ ਨਾ ਬੜੇ ਨਵੇਂ ਫੈਦੇ ਹੁੰਦੇ ਨਵੇਂ ਸਰਕਲ ਬਣਦੇ ਸਭ ਕੋਈ ਵਾਹ ਖਾਲਸਾ ਵਾਹ ਜੀ ਸასი ਗਾਲ ਜੀ ਮੇਰਾ ਨਾਮ ਕੇਵਲ ਸਿੰਘ ਮੰਦੀ ਮੈਡੀ ਸਿਟੀ ਬਲੱਡ ਬੈਂਕ ਤੋਂ ਹੋਂ ਤੋਂ 12 ਤੋਂ 14 ਜਣਿਆਂ ਨੇ ਖੂਨਦਾਨ ਕਰ ਦਿੱਤਾ ਵਾ ਇਹਨਾਂ ਦਾ ਦਿੱਤਾ ਜਿਹੜਾ ਖੂਨ ਹੈ ਇਹਨਾਂ ਦੇ ਸਾਰਿਆਂ ਦੇ ਬਲੱਡ ਬੈਂਕ ਦੇ ਵਿੱਚ ਜਾ ਕੇ ਟੈਸਟਿੰਗ ਹੋਏਗੀ ਪ੍ਰੋਪਰ ਔਰ ਇਹ ਜਿਹੜਾ ਖੂਨ ਹੈ ਰੋਡ ਐਕਸੀਡੈਂਟ ਜਿੱਦਾਂ ਗਰਭਵਤੀ ਔਰਤਾਂ ਉਹਨਾਂ ਨੂੰ ਮੁਹਈਆ ਕਰਵਾਇਆ ਜਾਏਗਾ ਇਹਨਾਂ ਦਾ ਦਿੱਤਾ ਖੂਨ ਜਿਹੜਾ ਲੋਕਾਂ ਨੂੰ ਜ਼ਰੂਰਤਮੰਦ ਲੋਕਾਂ ਦੇ ਕੰਮ ਆਵੇਗਾ ਮੇਰੀ ਇਹੋ ਹੀ ਅਪੀਲ ਹੈ ਵੀ ਵੱਧ ਤੋਂ ਵੱਧ ਲੋਕੀ ਆ ਕੇ ਖੂਨਦਾਨ ਕਰੋ ਤਾਂ ਕਿ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਬਚਾ ਸਕੀ ਹੈ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰਨ ਫੇਅਰ ਡੀਲ ਪ੍ਰੌਪਰਟیز